Nursery B class.
Raja Sahib Public Senior Secondary School Jhingran ਵਿਖੇ ਅੱਜ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਸਕੂਲ ਦੇ ਬਹੁਤ ਹੀ ਛੋਟੇ-ਛੋਟੇ ਪਿਆਰੇ ਬੱਚਿਆਂ ਨੇ ਦੇਸ਼ ਭਗਤੀ, ਸੱਭਿਆਚਾਰਕ ਸਟੇਜ ਪਰਫਾਰਮੈਂਸ ਦਿੱਤੀਆਂ। ਸਕੂਲੀ ਬੱਚਿਆਂ ਵਿੱਚ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਬੱਚਿਆਂ ਦੇ ਮਾਪੇ ਵੀ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਹੋਏ ਸਨ। ਆਓ ਦਿਖਾਉਂਦੇ ਹਾਂ ਇਸ ਸਕੂਲ ਵਿੱਚ ਕਰਵਾਏ ਗਏ ਸਮਾਰੋਹ ਦੀਆਂ ਕੁਝ ਵਿਸ਼ੇਸ਼ ਤਸਵੀਰਾਂ।
ਅੱਜ ਰਾਜਾ ਸਾਹਿਬ Public Senior Secondary School Jhingran ਦਾ ਜੋ ਸਾਲਾਨਾ ਇਨਾਮ ਵੰਡ ਸਮਾਰੋਹ ਅਤੇ ਬੱਚਿਆਂ ਦੀਆਂ ਵੱਖਰੀਆਂ ਵੱਖਰੀਆਂ ਜੋ ਅਕਾਦਮਿਕ ਤੌਰ 'ਤੇ ਪ੍ਰਾਪਤੀਆਂ ਸਨ ਜਾਂ ਖੇਡਾਂ ਤੌਰ 'ਤੇ ਪ੍ਰਾਪਤੀਆਂ ਸਨ ਅਤੇ ਬੱਚਿਆਂ ਦੀਆਂ ਵੱਖ ਵੱਖ ਸਾਹਿਤਕ ਅਤੇ ਹੋਰ ਵੰਨਗੀਆਂ ਅੱਜ ਬੱਚੇ ਪੇਸ਼ਕਾਰੀਆਂ ਕਰ ਰਹੇ ਹਨ। ਸੋ ਸਾਰੇ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਸੰਸਥਾ ਨੂੰ ਬਹੁਤ ਹੀ ਪਿਆਰ ਸਤਿਕਾਰ ਦਿੱਤਾ ਹੈ। ਬਹੁਤ ਲੰਬੇ ਸਮੇਂ ਤੋਂ ਉੱਨੀ ਸੌ ਉਣਾਨਵੇਂ ਵਿੱਚ ਇਹ ਸੰਸਥਾ ਸ਼ੁਰੂ ਕੀਤੀ ਗਈ ਸੀ ਅਤੇ ਸ਼ੁਰੂ ਵਿੱਚ ਇਸ ਸੰਸਥਾ ਨੇ ਆਪਣੇ ਬਹੁਤ ਹੀ ਵਧੀਆ ਰਿਜ਼ਲਟ ਦੇ ਕੇ ਇਸ ਇਲਾਕੇ ਨੂੰ ਚੰਗੀ ਸਿੱਖਿਆ ਤੌਰ 'ਤੇ ਤਿਆਰ ਕੀਤਾ ਹੈ, ਚੰਗੇ ਬੱਚੇ ਤਿਆਰ ਕੀਤੇ ਹਨ। ਚੌਂਤੀ ਸਾਲ ਤੋਂ ਇਹ ਸੰਸਥਾ ਚੰਗੀਆਂ ਸੇਵਾਵਾਂ ਨਾਲ ਨਿਭਾ ਰਹੀ ਹੈ। ਮੈਂ ਬਹੁਤ ਧੰਨਵਾਦ ਕਰਦਾ ਹਾਂ ਸਮੂਹ ਸੰਗਤਾਂ ਦਾ, ਜਿਹੜੀਆਂ ਸਾਡੇ ਲੰਬੇ ਸਮੇਂ ਤੋਂ ਸਕੂਲ ਦਾ, ਸੰਸਥਾ ਦਾ, ਪ੍ਰਬੰਧਾਂ ਦਾ ਸਾਡਾ ਸਾਥ ਦਿੰਦੀਆਂ ਹਨ ਅਤੇ ਬੱਚਿਆਂ ਦੇ ਮਾਤਾ ਪਿਤਾ ਦਾ, ਜਿਹੜੇ ਅੱਜ ਇਸ ਸਮੇਂ ਵਿੱਚ ਇੱਥੇ ਪਹੁੰਚੇ ਹਨ ਅਤੇ ਬੱਚੇ ਪਹੁੰਚੇ ਹਨ ਅਤੇ ਹੋਰ ਵੀ ਜਿਹੜੇ ਮੇਨ ਗੈਸਟ ਇਸ ਸਥਾਨ 'ਤੇ ਸਕੂਲ ਵਿੱਚ ਪਹੁੰਚੇ ਹਨ, ਉਹਨਾਂ ਨੂੰ ਧੰਨਵਾਦ, ਜੀ ਆਇਆਂ ਨੂੰ। ਅਤੇ ਆਸ ਕਰਦਾ ਗਾ ਕਿ ਸਮੂਹ ਅਧਿਆਪਕ ਸਾਹਿਬਾਨ ਅਤੇ ਜੋ ਮਾਤਾ ਪਿਤਾ ਹਨ, ਬੱਚੇ ਹਨ, ਇਸ ਸਕੂਲ ਵਿੱਚ ਵਧੀਆ ਸਿੱਖਿਆ ਲੈ ਕੇ, ਵਧੀਆ ਕਾਰਗੁਜ਼ਾਰੀ ਕਰਕੇ ਇਸ ਸੰਸਥਾ ਦਾ ਨਾਂ ਚਮਕਾਉਣਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਰਣਜੀਤ ਸਿੰਘ ਝਿੰਗੜ, ਐਕਸ ਸਰਪੰਚ ਝਿੰਗੜਾ, ਚੇਅਰਮੈਨ ਸ਼ੂਗਰ ਮਿਲ ਨਵਾਂ ਸ਼ਹਿਰ। ਅੱਜ ਝਿੰਗੜਾ ਨਗਰ ਜਿਹੜਾ ਬਹੁਤ ਬੁਲੰਦੀਆਂ ਤੇ ਨਗਰ ਜਿਹੜਾ ਸਾਡਾ ਜਾ ਰਿਹਾ, ਰਾਜਾ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਨਗਰ ਨੂੰ ਬਹੁਤ ਵੱਡਾ ਮਾਣ ਆ। ਸਾਡਾ ਇਹ ਹਾਇਰ ਸੈਕੰਡਰੀ ਸਕੂਲ ਜਿਹੜਾ ਹੈ, ਰਾਜਾ ਸਾਹਿਬ ਮਹਾਰਾਜ ਦੇ ਨਾਂ ਤੇ ਚੱਲਦਾ ਆ। ਇਹ ਸਕੂਲ ਵਿੱਚ ਬਹੁਤ ਵਧੀਆ ਬੱਚੇ ਤਰੱਕੀਆਂ ਕਰਕੇ ਇਹ ਸਕੂਲ ਤੋਂ ਬਾਹਰ ਜਾ ਪੜ੍ਹਾਈ ਕਰਕੇ ਗਏ ਨੇ। ਅੱਜ ਇਨਾਮ ਇਨਾਮ ਵੰਡ ਸਮਾਰੋਹ ਦੇ ਉੱਪਰ ਬਹੁਤ ਸਾਰਾ ਵਧੀਆ ਇਕੱਠ ਕੀਤਾ ਗਿਆ। ਸੱਭਿਆਚਾਰਕ ਪ੍ਰੋਗਰਾਮ ਬੱਚਿਆਂ ਦਾ ਕੱਲ੍ਹ ਸਾਨੂੰ ਦੇਖਣ ਨੂੰ ਮੌਕਾ ਮਿਲਿਆ।
ਅੱਜ ਬੱਚਿਆਂ ਦੇ ਪੇਰੈਂਟਸ ਬੜੇ ਖੁਸ਼ੀ ਨਾਲ ਝੂਮ ਰਹੇ ਆ ਕਿ ਸਾਡੇ ਬੱਚਿਆਂ ਨੂੰ ਚੰਗੇ ਪਾਸੇ, ਜਿੱਥੇ ਸੱਭਿਆਚਾਰ ਨਾਲ ਜੋੜਦੇ, ਉੱਥੇ ਧਾਰਮਿਕ ਵਿੱਦਿਆ ਦੇ ਨਾਲ ਵੀ ਜਿਹੜੇ ਜੋੜ ਰਹੇ ਆ। ਧਾਰਮਿਕ ਵਿੱਦਿਆ ਦੇ ਪੱਖੋਂ ਵੀ ਜਿਹੜਾ ਇਹ ਸਕੂਲ ਜਿਹੜਾ ਸਾਰਿਆਂ ਤੋਂ ਅੱਗੇ ਜਾਂਦਾ। ਬੱਚਿਆਂ ਦੇ ਮੁਕਾਬਲੇ ਕਰਾਉਂਦੇ ਆ, ਬੱਚਿਆਂ ਨੂੰ ਗੁਰਬਾਣੀ ਬਾਰੇ ਦੱਸਦੇ ਆ, ਬੱਚਿਆਂ ਨੂੰ ਚੰਗੀ ਸੇਧ ਦਿੰਦੇ ਆ। ਔਰ ਜਿੱਥੇ ਸੱਭਿਆਚਾਰ ਬਾਰੇ ਜਿਹੜੀ ਅੱਜ ਜਾਣਕਾਰੀ ਦੇਖਣ ਨੂੰ ਮਿਲੀ ਆ, ਬੱਚਿਆਂ ਦੇ ਪੇਰੈਂਟਸ ਆਏ, ਸਾਰਿਆਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਆ ਕਿ ਇਹ ਸਕੂਲ ਜਿਹੜਾ ਜਿੱਥੇ ਵਿੱਦਿਆ ਦੇ ਖੇਤਰ ਵਿੱਚ ਤਰੱਕੀਆਂ ਕਰਦਾ, ਖੇਡਾਂ ਦੇ ਖੇਤਰ ਵਿੱਚ ਤਰੱਕੀਆਂ ਕਰਦਾ। ਔਰ ਝਿੰਗੜਾ ਨਗਰ ਨੂੰ ਵੀ ਸਾਨੂੰ ਮਾਣ ਹੈ ਕਿ ਸਾਡੇ ਨਗਰ ਵਿਖੇ ਜਿਹੜਾ ਇਹ ਸਕੂਲ ਜਿਹੜਾ ਚੱਲ ਰਿਹਾ, ਪ੍ਰਿੰਸੀਪਲ ਤਰਜੀਵਨ ਸਿੰਘ ਜੀ, ਉਹਨਾਂ ਦਾ ਬ੍ਰਦਰ ਕਮਲਜੀਤ ਸਿੰਘ ਜੀ, ਸਾਰੇ ਰਲ ਕੇ ਜਿਹੜਾ ਇਹ ਸਕੂਲ ਨੂੰ ਵਧੀਆ ਢੰਗ ਦੇ ਨਾਲ ਜਿਹੜੇ ਚਲਾ ਰਹੇ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਔਰ ਆਉਣ ਵਾਲੇ ਸਮੇਂ ਵਿੱਚ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਕਿ ਸਕੂਲ ਹੋਰ ਵੀ ਵੱਧ ਤੋਂ ਵੱਧ ਤਰੱਕੀਆਂ ਕਰੇ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਮਹਾਰਾਜ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Request the parents. Now, in between, I want to do warm welcome of the coming guests, the families, Garcha family, Mahal family, Shergill family, Rai family, and Tune family. We welcome you. You came in this function, and I hope you all are enjoying. We welcome you all, sir. Of Nursery B class. Our tiny toddlers are going to perform.
मेरे पापा, प्यारे पापा, सारे जग से न्यारे पापा, पूरी करते मेरी हर इच्छा, इनके जैसा ना कोई अच्छा। So let's enjoy the next.
तारों से मैंने पूछा, तारों से, तारों ने पूछा हजारों से, सबसे प्यारा कौन है? पापा, मेरे पापा, पापा, मेरे पापा। ये मेरे पापा के दोस्त है। हरे हरे खेत लहराएंगे धरती पे आगे न पाएंगे जन्म, आगे ही आगे बढ़ाऊंगा कदम, दाहिने बाएं दाहिने बाएं। राम नाराही हूँ, देश का सिपाही हूँ, बोलो मेरे संग जय हिंद, जय हिंद, जय हिंद।